ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ, ਇੱਧਰ ਪੂਰੀ ਵੀਰ।
ਸਤਿ ਸ੍ਰੀ ਅਕਾਲ ਜੀ।
ਬਾਈ ਜਿਹੜਾ ਸਾਡਾ ਚੈਨਲ ਹੈ ਵੀ ਚੈਨਲ ਕਿਸੇ ਵੀ ਤਰੀਕੇ ਕੇ ਲਾ ਜਾਵੇ ਤਾਂ ਆਪਣੇ ਵੀਰ ਆਪਣੀ ਮਦਦ ਕਰ ਰਹੇ ਆ ਬਾਈ। ਜੱਗੇ ਬੌਸ ਬਾਈ ਦਾ ਵੀ ਫੋਨ ਆਇਆ ਤਾ ਤੇ ਵੀਰ ਦਾ ਵੀ ਬੰਦਾ ਏ, ਕਹਿੰਦਾ ਵੀ ਮੈਨੂੰ ਆਪਣਾ ਮਾੜਾ ਮੋਟਾ ਡਾਟਾ ਦੇ ਵੀ ਤੇਰਾ ਮੈਂ 100% ਹੱਲ ਕਰੂਗਾ। ਪੂਰੀ ਕਹਿੰਦੇ ਵੀ ਸਭ ਦੀ ਦਵਾਵਾਂਗੇ ਖਬਰੇ ਪੁਰਾਣਾ ਚੱਲੇ ਪਵੇ।
ਉਹੀ ਚੱਲੇ ਦਾ ਫਾਇਦਾ।
ਹਾਂ,
ਨਵੇਂ ਦਾ ਤਾਂ ਆਇਆ ਵੀ ਹੁਣ ਨਵਾਂ ਤਾਂ ਪੌੜੀ ਚੜ੍ਹਦੇ ਆ।
ਨਾ ਨਵੇਂ ਚ ਆਏ ਆ ਬਾਈ, ਜਿਹੜਾ ਐਡਸੈਂਸ ਆ ਨਾ, ਜੇ ਉਹਦਾ ਚੱਕਰ ਪੈ ਗਿਆ ਮੁੜ ਕੇ ਪੁਰਾਣਾ ਵੀ ਖੜ ਜਾਂਦਾ ਨਵਾਂ ਵੀ, ਫੇਰ ਨਾ ਇੱਧਰ ਜੋਗਾ ਰਹਿੰਦਾ ਨਾ ਉੱਧਰ ਹੈ।
ਹਾਂ ਹਾਂ,
ਪੂਰੀ ਦੱਸ ਫੇਰ ਇਹ ਕਿਆ ਟੰਗ ਹੋ ਜਾਂਦਾ,
ਇਹ ਤਾਂ ਨਿੰਬੂ ਟੰਗ ਹੋ ਜਾਣਾ ਬਾਈ।
ਨਿੰਬੂ ਟੰਗ ਹੋ ਜਾਂਦਾ ਪੂਰੀ ਦੇ ਗਾਹਣੇ। ਪੂਰੀ ਜੇ ਸਮਝ ਲਾ ਆਪਾਂ ਟ੍ਰੇਨ ਚੜ੍ਹਨਾ ਹੈ ਫੇਰ
ਹਾਂ, ਫੇਰ ਕਿਆ, ਜੇ ਟ੍ਰੇਨ ਚੜ੍ਹਨਾ ਉਧਰ ਚਾਹ ਦਾ ਗਲਾਸ ਫੜ ਕੇ ਬੈਠ ਗਏ, ਜੇ ਟ੍ਰੇਨ ਲੰਘ ਗਈ ਦੁਬਾਰੇ ਫੇਰ ਥੋੜ੍ਹਾ ਚੜ੍ਹ ਹੋਣਾ।
ਫੇਰ ਪਛਤਾਏ ਦਾ ਕੋਈ ਫਾਇਦਾ ਨਹੀਂ।
ਫੇਰ ਪਛਤਾਏ ਦਾ ਕੋਈ ਫਾਇਦਾ ਨਹੀਂ ਬਾਈ। ਉਹਦਾ ਪੂਰੇ ਟਾਈਮ ਨਾਲ ਹੁਣ ਜਿਨ੍ਹਾਂ ਦੇ ਚੈਨਲਾਂ 'ਚ ਕੋਈ ਵੀ ਕਿਸੇ ਵੀਡੀਓ ਵਾਲੇ ਮਾੜਾ ਧੀੜਾ ਬੋਲੇ ਬਾਈ, ਉਹ ਆਪਣੀ ਵੀਡੀਓ ਕੱਢ ਦੋ।
ਹਾਂ ਬਾਈ, ਤੁਹਾਨੂੰ ਹੋਰ ਦੱਸ ਦਿੰਦੇ ਆ ਵੀ YouTube ਨੇ ਆਪਣੇ ਰੂਲ ਬਾਈ ਇੰਨੇ ਹਾਰਡ ਕਰ ਲਏ ਵੀ ਅੱਜ ਕੱਲ੍ਹ ਕਿਸੇ ਨੂੰ ਮਾੜਾ ਚੰਗਾ ਬੋਲੋ ਨਾ। ਪਹਿਲੀ ਗੱਲ ਤਾਂ ਵੀ ਕਿਸੇ ਦੇ ਖਿਲਾਫ ਵੀਡੀਓ ਨਾ ਪਾਓ, ਜੋ ਵੀ ਆਪਣਾ ਓਰੀਜਨਲ ਪਾਓ ਬਾਈ, ਸੱਚ ਦਿਖਾਓ।
ਹਾਂ,
ਚੱਕਵੀਂ ਚੀਜ਼ ਗਲਤ ਪਾਉਂਗੇ ਉਹਦਾ ਫਿਰ ਪੂਰੀ ਗਲਤ ਕੰਮ ਹੋ ਜਾਂਦਾ।
ਉਹ ਤਾਂ ਫਿਰ ਉਹ ਕੱਟ ਦਿੰਦੇ ਨਾ ਚੈਨਲ ਕੱਟ।
ਫਿਰ ਸਾਡੇ ਵਾਲਾ ਕੰਮ ਹੋ ਜਾਣਾ ਬਾਈ, ਸਰਚਿੰਗ ਚੱਲਦੀ, ਚੈਨਲ ਸਾਰੇ ਸਰਚ ਹੋ ਰਹੇ ਆ, ਵੀ ਆਪਣਾ ਧਿਆਨ ਕਰ ਲਓ, ਬਾਰਵਾਂ ਪਛਤਾਏ ਦਾ ਕੋਈ ਫਾਇਦਾ ਨਹੀਂ ਹੈਗਾ।
ਹਾਂ, ਆਪਣੀ ਗੌਰ ਕਰ ਲਓ, ਫਿਰ ਕੱਲ੍ਹ ਨੂੰ ਪਛਤਾਏ ਦਾ ਕੋਈ ਫਾਇਦਾ ਨਹੀਂ।
ਹੂੰ ਹੂੰ
ਹੁਣ ਤਾਂ ਤੁਹਾਡੇ ਭਲੇ ਦੀ ਗੱਲ ਦੱਸਦੇ ਕਿ ਨਹੀਂ।
ਕਿਉਂਕਿ ਬਾਈ ਆਏ ਆ ਇਹਨੂੰ ਛੇੜਖਾਨੀ ਵੀ ਨਹੀਂ ਆਪਾਂ ਕਰ ਸਕਦੇ, ਇੰਨੀਆਂ ਕੁ ਸੈਟਿੰਗਾਂ ਵੀ ਜੇ ਇੱਕ ਵੀ ਹਿੱਲ ਗਈ ਫਿਰ ਸਮਝ ਨਹੀਂ ਲੱਗਣੀ ਹੈਗੀ,
ਹੂੰ, ਫਿਰ ਸਾਰੇ ਹੀ ਕੱਟ ਹੋ ਜਾਂਦੀਆਂ।
ਫਿਰ ਸੁਣਵਾਈ ਵੀ ਨਹੀਂ ਹੈਗੀ ਪੂਰੀ। ਐਂ ਤਾਂ ਹੈ ਨਹੀਂ ਵੀ ਬੰਦਾ ਰੋਪੜ ਬੈਠਾ, ਉਹ ਬਾਈ ਉਹ ਮਿਹਨਤ ਵਾਲੀ ਗੱਲ ਆ, ਉਹ ਚਲਾ ਦੇ ਯਾਰ, ਉਹ ਬੋਤਲ ਲੈ ਲਈ, ਬਰਫੀ ਖਿਲਾ ਦੂੰਗਾ ਮਿੱਠਾ, ਐਸ਼ ਕਰਾ ਦੂੰਗਾ ਕਿ ਨਹੀਂ।
ਹਾਂ ਹਾਂ, ਤੈਨੂੰ ਬਰਫੀ ਕਿੱਦਾਂ ਖਿਲਾ ਦੂੰਗੀ ਤੂੰ। ਹਾਂ ਹਾਂ, ਸਹੀ ਗੱਲ ਆ।
ਇਹਦਾ ਹੋਰ ਪੂਰੀ ਕਣਕ ਬਾਜੀ ਠੀਕ ਹੈ।
ਫੇਰ ਔਖਾ। ਕਣਕ ਠੀਕ ਆ।
ਬਾਕੀ ਬਾਈ ਕਣਕ ਨੂੰ ਆਪਾਂ ਨੇ ਪਾਣੀ ਲਾ ਦਿੱਤਾ ਤੇ ਮਹਾਰਾਜ ਦੀ ਕਿਰਪਾ ਕਰ ਵੀ ਹਵਾ ਵੀ ਠੀਕ ਹੀ ਰਹੀ ਪੂਰੀ। ਗਿਰੂਗੇ ਤਾਂ ਨਹੀਂ ਤੂੰ ਦੇਖਿਆ?
ਨਹੀਂ ਗਰਦੀ ਨਹੀਂ, ਇਹਨੇ ਤਾਂ ਖਾਬਾ ਖੜੀ ਆ 2-3 ਦਿਨ।
ਤੇ ਅਮਨਾ ਕਹਿੰਦਾ ਤਾਂ ਕਹਿੰਦਾ ਵੀ ਪੂਰੀ ਨੂੰ ਪੁੱਛੀ ਵੀ ਮੈਂ ਵੀ ਪਾਣੀ ਲਾਉਣਾ ਹੈ।
ਲਾਉਣਾ ਮੈਂ ਵੀ।
ਮੈਂ ਤੂੰ ਵੀ ਪੂਰੀ ਦੇ ਨਾਲ ਬੰਨਿਆ ਪਾ, ਤੂੰ ਆਪਣਾ ਦੇਖ ਠੀਕ ਨਹੀਂ। ਜਾਂ ਤਾਂ ਐ ਹੋਵੇ ਵੀ 2 ਕਿੱਲੇ ਭਰ ਕੇ ਤਾਂ ਪੂਰੀ ਦਾ ਕਿੱਲਾ ਭਰਤਾ ਥੱਲੇ ਨੂੰ ਧਾਰ ਕੇ ਕਿ ਨਹੀਂ।
ਹਾਂ ਹਾਂ,
ਚਲੋ ਦੇਖਦੇ ਆ। ਪਾਣੀ ਵੀ ਬਾਈ ਸਾਡੇ ਲੱਗਦਾ ਏ, ਇਹ ਵੀ ਜ਼ਰੂਰੀ ਤਾਂ ਪਾਣੀ ਲਾਉਣਾ ਤੁਹਾਨੂੰ ਪਤਾ ਹੀ। ਪੂਰੀ ਇਹ ਪਾਣੀ ਵੀ ਫਿਰ ਨਹੀਂ ਕਣਕ ਸੁੱਕ ਸਕਦੀ ਨਾ।
ਕਣਕ ਸੁੱਕ ਜਾਣੀ ਹੁਣ ਯਾਰ, ਧੁੱਪਾਂ ਬਹੁਤ ਪੈਂਦੀ ਆ ਨਾ।
ਹੂੰ
ਜਦੋਂ ਧੁੱਪ ਘੱਟ ਹੋਵੇ ਫਿਰ ਤਾਂ ਮੰਨਦੇ ਆ, ਹੁਣ ਧੁੱਪਾਂ ਬਹੁਤ ਪੈਂਦੀ ਆ।
ਹੂੰ ਬਾਕੀ ਭਾਈ ਹੋਲੇ ਮਹੱਲੇ ਦਿਨ ਚੱਲਦੇ ਆ ਵੀ ਪੰਜਾਬ ਦੀ ਧਰਤੀ ਤੇ ਇੰਨੀ ਕੁ ਕਿਰਪਾ ਗੁਰੂਆਂ ਪੀਰਾਂ ਦੀ ਵੀ ਜਿੱਧਰ ਨੂੰ ਮਰਜ਼ੀ ਲੰਘ ਜਾਓ, ਕਹਿੰਦੇ ਲੰਗਰ ਤਾਂ ਮਿਲਦੇ ਹੀ ਰਹਿੰਦੇ ਆ।
ਮਿਲਦਾ ਹੀ ਮਿਲਦਾ। ਆਪਣੇ ਨਹਿਰ ਪਰ ਦੇਖ ਲਾ, ਆ ਜਿਹੜੀ ਚਮਕੌਰ ਸਾਹਿਬ ਨੂੰ ਨਹਿਰ ਜਾਂਦੀ ਹੈ, ਇਹ ਭਰੀਓ ਪਈ ਆ ਲੰਗਰਾਂ ਨਾਲ।
ਵੀ ਉੱਥੇ ਵੀ ਬਾਈ ਘੱਟੋ ਘੱਟ 25-30 ਲੱਖ ਬੰਦਾ ਜਾ ਰਿਹਾ ਮੇਰੇ ਹਿਸਾਬ ਨਾਲ।
ਸਹੀ ਗੱਲ ਆ, ਸਹੀ ਗੱਲ।
ਪੂਰੀ ਦੇ ਲੈ ਟਰੈਕਟਰ ਬਾਈ ਕਹਿੰਦੇ ਵੀ ਜਿਹੜਾ ਆਪਣਾ ਨਵਾਂ ਸ਼ਹਿਰ ਵਾਲਾ ਰੋਡ ਹੈ, ਹਾਂ
ਹੋਰ ਰੂਲ ਕਰਤਾ ਹੁਣ, ਜਿਹੜੇ ਟਰੈਕਟਰ ਵਾਲੇ ਸਟੰਟ ਕਰਦੇ ਆ ਉਹਨਾਂ ਦੇ ਪਰਚਾ ਕੱਟ ਹੋਣਾ।
ਹਾਂ, ਉਹ ਤਾਂ ਗਲਤ ਹੈ ਜਿਹੜੇ ਗਲਤ ਕਰਦੇ। ਇੱਕ ਤੈਨੂੰ ਹੋਰ ਦੱਸਦਾ ਵੀ ਜਿਹੜਾ ਉਹ ਪਰੇ ਰੋਡ ਆ ਰਿਹਾ ਏ ਨਵੇਂ ਸ਼ਹਿਰ ਵਾਲਾ, ਟਰੈਕਟਰ ਆਈ ਜਾ ਰਹੇ ਵੀ ਇੰਨਾ ਚਾਅ ਹੈ।
ਹੈਂ, ਹਾਂ, ਸਹੀ ਗੱਲ ਆ।
ਚਲੋ ਬਾਈ ਮਹਾਰਾਜ ਦੀ ਕਿਰਪਾ ਜਿਹਦੇ ਕੋਲ ਹੁੰਦੀ ਬਾਈ ਹੋਈ ਜਾ ਸਕਦਾ, ਨਹੀਂ ਗੱਲਾਂ ਕਰੇ ਦਾ ਕੋਈ ਫਾਇਦਾ ਨਹੀਂ ਕਿ ਨਹੀਂ ਪੂਰੀ।
ਹਾਂ, ਸਹੀ ਗੱਲ ਆ। ਉਹ ਦੇ ਲੱਕੜਾਂ ਜਾਂਦੀਆਂ ਟਰਾਲੀਆਂ ਭਰ ਕੇ।
ਹੂੰ ਤੇ ਇੱਕ ਵਾਰ ਬਾਈ ਪਿਛਲੇ ਸਾਲ ਅਸੀਂ ਆਪਣੇ ਟਰੈਕਟਰ ਦੇ ਟਾਇਰ ਪਵਾਏ ਤੇ ਯਾਰ ਕਹਿੰਦੇ ਬਹੁਤ ਕਚੌਰੀਆਂ ਲੰਗਰ ਖਾਦੇ ਆ।
ਸਮਰਾਲੇ।
2 ਦਿਨ ਗਏ ਆ।
2 ਦਿਨ ਜਾਂਦੇ ਰਹੇ।
ਪੂਰੀ ਇਹ ਕਹਾਣੀ ਕਹਿੰਦਾ ਇਹੋ ਜਿਹੇ ਦਿਨਾਂ 'ਚ ਟਾਇਰ ਟੂਰ ਪਵਾ ਲਿਆ ਕਰੋ ਜਿਹਨੂੰ ਲੋੜ ਹੈ।
ਹਾਂ, ਉਹ ਫਾਇਦਾ ਰਹਿੰਦਾ।
ਬਾਕੀ ਭਾਈ ਜੱਗੇ ਦਾ ਵੀ ਐਕਸੀਡੈਂਟ ਮੈਂ ਕਹਿੰਦਾ ਆਹੀ ਦਿਨਾਂ 'ਚ ਹੋਇਆ ਤਾਂ।
ਨਾਲੇ ਬਾਬੇ ਦੀ ਕਿਰਪਾ ਹੋ ਜਾਂਦੀ। ਆਹੀ ਦਿਨਾਂ ਤੇ ਤਾਂ ਜਦ ਉੱਥੇ ਲੰਗਰ ਲਿਆਉਂਦੇ ਹੁੰਦੇ ਆਪਾਂ ਮੋੜ ਪਰ ਤੇ।
ਅਸੀਂ ਨਾ ਬਾਈ ਕਈ ਵਾਰ ਭੁੱਖ ਲੱਗੀ ਹੁੰਦੀ ਸੀ ਰਾਤ ਨੂੰ ਖਾਇਆ ਹੁੰਦੇ ਤੇ ਨਾਲੇ ਰੋਪੜ 'ਚ ਗੇੜਾ ਵੱਜ ਜਾਂਦਾ ਤਾ। ਇੱਕ ਚਾਅ ਬਹੁਤ ਹੁੰਦਾ ਤਾ ਵੀ ਟਰੈਕਟਰ ਦੇਖ ਕੇ ਇਹ ਕਿਹੜਾ ਕਿਹੜਾ ਹੁੰਦਾ।
ਹਾਂ ਹਾਂ, ਸਹੀ ਗੱਲ ਆ ਬਾਈ।
ਭਾਈ ਇੱਕ ਗੱਲ ਆ ਵੀ ਸ਼ਿੰਗਾਰੇ ਪੇ ਬਹੁਤ ਆ ਪੂਰੀ ਰੋਪੜ ਟਰੈਕਟਰ।
ਸ਼ਿੰਗਾਰੇ ਹੋਲੇ ਮਹੱਲੇ।
ਜਿੰਨੇ ਦਾ ਟਰੈਕਟਰ ਆ ਉਹਦੇ ਕੋਲ ਤਾਂ ਦੁੱਗਣੇ ਪੈਸੇ ਉੱਪਰ ਲਾਏ ਪਏ ਆ ਕਿ ਨਹੀਂ?
ਹਾਂ ਹਾਂ ਹਾਂ, ਸਹੀ ਗੱਲ ਆ।
ਵੀ ਜਿਹੜੇ ਬਾਹਰ ਆਪਣੇ ਵੀਰ ਵੀ ਗਏ ਪਏ ਨਾ, ਉਹ ਦੁਬਾਰਾ ਇੰਡੀਆ 'ਚ ਆ ਕੇ ਸਪੈਸ਼ਲ ਮੱਥਾ ਟੇਕਣ ਜਾਂਦੇ ਆ ਛੁੱਟੀ ਲੈ ਕੇ।
ਹਾਂ, ਉਹ ਟਰੈਕਟਰਾਂ ਨੂੰ ਵੀ ਸ਼ਿੰਗਾਰ ਦੇ ਆ ਕੇ ਫਿਰ।
ਹਾਂ, ਵੀ ਇੰਨਾ ਪਿਆਰ ਉਹਨਾਂ ਦਾ ਦਿਲੋਂ ਟਰੈਕ ਮਸ਼ੀਨਰੀ ਗੱਲ। ਸ਼ੌਂਕ ਦੀ ਗੱਲ ਆ ਬਾਈ, ਬਾਕੀ ਸ਼ੌਂਕ ਜਿਹੜੇ ਬੰਦੇ 'ਤੇ ਪੈਸਾ ਜੇ ਉਹਨੇ ਪੂਰਾ ਨਾ ਕਰਿਆ ਫਿਰ ਕਿਆ ਫਾਇਦਾ, ਠੀਕ ਨਹੀਂ? ਹੁਣ ਜਿਹੜਾ ਗਰੀਬ ਆ ਉਹ ਤਾਂ ਗਰੀਬ ਹੈ ਪੂਰੀ, ਉਹਦਾ ਗੱਲ ਹੈਗਾ ਹੀ ਹੈ ਕਿ ਨਹੀਂ?
ਉਹੀ ਤਾਂ ਗੱਲ ਆ, ਉਹਦੇ ਤਾਂ ਭਾਈ ਉੱਦਾਂ ਹੀ ਰਹਿਣਾ ਕਿ ਨਹੀਂ। ਹਾਂ।
ਸ਼ੌਂਕ ਕਰੋ ਬਾਈ ਇੱਦਾਂ ਦੇ ਜਿਹੜੇ ਚੰਗੇ ਵੀ ਹੋਵੇ, ਵੀ ਵਧੀਆ ਲੱਗੇ ਆ। ਜਿਹੜਾ ਆਪਾਂ ਹੋਰ ਕਰਦੇ ਨਸ਼ੇ ਨੁਸ਼ੇ ਵਾਲਾ, ਇਹ ਸ਼ੌਂਕ ਕੋਈ ਫਾਇਦਾ ਨਹੀਂ ਕਿ ਨਹੀਂ?
ਨਸ਼ੇ ਪੱਤੇ ਵਾਲਾ ਸ਼ੌਂਕ ਨਾ ਕਰੋ, ਨਸ਼ੇ ਪੱਤੇ ਦਾ ਕਾਹਦਾ ਕੰਮ।
ਚੰਗਾ ਕੰਮ ਕਰੋ ਵੀ ਦੁਨੀਆ ਵੀ ਯਾਦ ਕਰੇ ਕਿ ਨਹੀਂ?
ਹਾਂ, ਨਸ਼ੇ ਪੱਤੇ ਦਾ ਕਾਹਦਾ।
ਪੂਰੀ ਪੂਰੀ ਮੈਟ ਵਧੀਆ ਰਿਹਾ ਸਪਰੇਅ ਕਰਾ ਕੇ ਉਹ ਟਾਈਮ,
ਹਾਂ, ਵਧੀਆ ਰਹਿ ਗਿਆ।
ਕਿਉਂਕਿ ਬਾਈ ਜੇ ਸਪਰੇਅ ਨਾ ਕਰਾਈਏ ਤਾਂ ਹੁਣ ਅਸੀਂ ਪਿੰਡ ਕਮਾਲਪੁਰ ਕੰਨੀ ਲੰਘ ਕੇ ਆਏ, ਪੂੰਗੀ ਪਈ ਸੀ।
ਪੂੰਗੀ ਬਹੁਤ ਪਈ ਵੀ ਆ, ਉਹ ਬੀਜ ਬੀਜ ਦਾ ਫਰਕ ਹੁੰਦਾ ਯਾਰ। ਇਹ ਜਿਹੜੇ ਪੁਰਾਣੇ ਬੀਜ ਆ ਨਾ, ਇਹਨਾਂ ਨੂੰ ਪੂੰਗੀ ਬਹੁਤ ਪੈਂਦੀ ਆ।
ਤੇ ਫਰਕ ਹੈ ਨਾ ਪੂਰੀ ਵੀ ਹਰੇਕ ਸਾਲ ਬਾਈ ਆਪਣਾ ਦੇਖ ਕੇ ਨਵਾਂ ਬੀਜ ਬੀਜੋ, ਪੁਰਾਣੇ ਬੀਜ ਨੂੰ ਪੈਂਦੀ ਪੂੰਗੀ, ਬਾਅਦ ਪਛਤਾਏ ਦਾ ਕੋਈ ਫਾਇਦਾ ਨਹੀਂ ਹੈਗਾ।
ਫਰਕ ਆ, ਫਰਕ ਆ। ਤੇ ਯਾਰ 4-4 ਕੁ ਸਾਲ ਬੀਜੇ ਬਸ ਜਿਹੜਾ ਬੀਜ ਆ, ਉਹਦੇ ਬਾਅਦ ਨਾ ਬੀਜੇ।
ਪੂਰੀ ਧਾਨਾਂ ਦਾ ਕਿਆ ਬਣੂਗਾ ਐਤਕੀ, ਕਿਹੜੇ ਬੀਜ ਲੱਗੂਗੇ?
ਧਾਨਾਂ ਦਾ ਯਾਰ ਕੁਛ ਨਹੀਂ ਕਹਿ ਸਕਦੇ, ਕਿਆ ਪਤਾ ਲੱਗਣੇ ਕਿਆ ਪਤਾ ਨਹੀਂ ਲੱਗਣੇ ਨੇ, ਕੋਈ ਭਰੋਸਾ ਨਹੀਂ ਹੈਗਾ ਜਦ ਤੱਕ ਦੁਕਾਨਾਂ 'ਤੇ ਬੀਜ ਨਹੀਂ ਆਉਂਦਾ।
ਪੂਰੇ ਐਂ ਦੱਸ ਵੀ ਪਾਵਰ ਵਧੀਆ ਆਉਂਦੀ ਹੈ?
ਪਾਵਰ ਤਾਂ 24 ਘੰਟੇ ਚੱਲਦੀ ਆ।
ਪਾਵਰ ਵਾਲਾ ਬਾਈ ਨਜ਼ਾਰਾ ਏ। ਵੀ ਸਾਡੇ ਆਏ ਆ ਬਾਈ 2 ਵਜੇ ਤੇ ਲੈ ਕੇ 3 4 ਵਜੇ ਤੱਕ ਹਵਾ ਦੇ ਬੁੱਲੇ ਆਉਂਦੇ, ਉਹ ਪੂਰੀ ਰੋਜ਼ ਹੀ ਆਉਂਦੇ, ਕਿਆ ਚੱਕਰ ਹੈ?
ਹਵਾ ਆਪਣੇ ਬੂਟੇ ਆਪਣੇ ਬੂਟਿਆਂ ਕਰਕੇ ਹਵਾ ਜ਼ਿਆਦਾ।
ਵੀ ਉਹ ਆਉਣੀ ਆਉਣੀ ਹੈ, ਉਹਦਾ ਹੱਲ ਕੋਈ ਨਹੀਂ ਹੈਗਾ।
ਉਹਦਾ ਹੱਲ ਨਹੀਂ ਹੈ। ਜਿਹੜਾ ਹੁਣ ਟਿਕੀ ਵੀ ਹਵਾ ਦੇ ਭੂਰਾ ਨਹੀਂ ਚੱਲਦੀ, ਜ਼ਿਆਦਾ ਹਵਾ ਹੋਣੀ ਹੈ। ਕੁਛ ਮੀਂਹ ਦੱਸੇ ਕਰਕੇ ਗੁੰਮ ਸੁੰਮ ਜਿਹਾ ਮੌਸਮ ਆ ਨਾ।
ਪੂਰੇ ਗੰਨਾ ਹੋ ਗਿਆ ਕਾਬੂ?
ਹਾਂ, ਗੰਨਾ ਤਾਂ ਕੱਦਾ ਕਰਿਆ ਤਾ।
ਪੂਰੀ ਦੇ ਗਾਣੇ ਮੈਂ ਪੂਰੀ ਨੂੰ ਸਲਾਹ ਦਿੱਤੀ ਹੈ, ਮਹਾ ਜੇ ਕਿਤੇ ਛੋਟਾ ਜਿਹਾ ਇੱਕ ਰੂਟਾਵੀਟਰ ਹੋਵੇ, ਜਿੱਕਣਾ ਤਾਂ ਇੰਨੇ ਦਿਨ ਲਾਏ ਆ, ਉਹ ਤਾਂ ਇੱਕ ਦਿਨ 'ਚ ਪੜਾਕਾ ਠਾਲ ਦੇਵੇ।
ਹਾਂ, ਉਹ ਲੋਟ ਹੱਥ ਵਾਲਾ ਨਾ, ਉਹ ਤਾਂ ਮੈਂ ਘੰਟੇ ਚ ਨਿਬੇੜ ਦੇਣਾ।
ਵੀ ਛੋਟਾ ਜਿਹਾ ਰੂਟਾਵੀਟਰ ਹੋਵੇ, ਪੂਰੀ ਵਰਗਾ ਡਰਾਈਵਰ ਹੋਵੇ, ਨੇਰੀ ਲਿਆ ਦੇਵੇ, ਕਿੱਲੇ ਤੇ ਕਿੱਲੇ ਭਰ ਦੂਗਾ ਪੂਰੀ।
ਉਹ ਤਾਂ ਕੋਈ ਔਖਾ ਨਹੀਂ, ਉਹ ਤਾਂ ਫਿਰ ਆਏ ਨਾ ਚੱਕ ਕੇ ਕਰਨਾ।
ਹੁਣ ਜਿੱਕਣਾ ਪੂਰੀ ਉਹ ਕੰਮ ਹੈ, ਜਿੱਕਣਾ ਆਪਾਂ ਨੂੰ ਜਿਹੜੀ ਬਰਮੇ ਵਾਲੀ ਮਸ਼ੀਨ ਆਈ ਹੈ, ਕਿੱਥੇ ਅੱਗੇ ਬੰਦਾ ਕਿੱਲੀ ਜਾਂਦਾ ਤਾ, ਉਹਦਾ ਗਏ ਨਹੀਂ ਕੰਮ ਨਿਬੇੜ ਕੇ ਆ ਗਏ।
ਹਾਂ ਹਾਂ ਹਾਂ, ਉਹ ਤਾਂ ਜਦੇ ਉਹਦਾ ਆਪਾਂ ਨੇ ਖੱਤੀ ਜੇ ਨਹੀਂ ਲਾਇਆ, 100 ਬੂਟੇ ਨੂੰ ਕਿਆ ਲੱਗਿਆ, ਅੱਧਾ ਘੰਟਾ ਵੀ ਨਹੀਂ ਲੱਗਿਆ।
ਜਾਂ ਕਿੱਲਿਆਂ ਦੇ ਕਿੱਲੇ ਲਾ ਲਓ ਬਾਈ, ਉਹਦੇ ਕੋਲ ਆਏ ਆ ਵੀ ਟਾਈਮ ਨਹੀਂ ਲੱਗਦਾ, ਮਸ਼ੀਨੀ ਕੰਮ ਚਾਹੀਦਾ ਅੱਜ ਕੱਲ੍ਹ।
ਹੂੰ,
ਲੈ ਚੱਲੀਏ ਬਾਈ।
ਚਲੋ ਜੀ।
ਅਸੀਂ ਆਏ ਪਏ ਬਾਈ ਪਿੰਡ ਕਮਾਲਪੁਰ ਕੰਨੀ, ਉਰੇ ਵੀ ਪਿਛਲੇ ਸਾਲ ਨਹਿਰ ਟੁੱਟ ਗਈ ਸੀ, ਨਦੀ, ਨਹਿਰ ਨਦੀ ਬਣ ਪੂਰੀ ਵੀ ਆਹ ਗਰਾਊਂਡ ਪੱਧਰਾ ਕਰਿਆ ਬਾਈ, ਦੇਖੋ ਵੀ ਵਧੀਆ ਏ ਇੱਕ ਨੰਬਰ।
ਹਾਂ ਆਹ ਦੇ ਲੈ ਕਿਆ ਕੰਮ ਦਾ ਬਣਾਤਾ ਦੇ ਲੈ ਗਰਾਊਂਡ ਹੁਣ। ਗਰਾਊਂਡ ਬਣਾਤਾ ਹੁਣ ਤਾਂ ਇੱਕ ਨੰਬਰ।
ਹਾਂ, ਅਸੀਂ ਬੈਠੇ ਆ ਬਾਈ ਇੱਥੇ ਕਮਾਲ ਪਰ ਹੈ, ਜੰਗਲੀ ਏਰੀਆ ਏ।
12-1 ਵਜੇ ਵਾ ਹੁਣ ਸਾਨੂੰ ਭੂਤ ਵਾਲੇ ਭਾਈ ਨੇ ਕਹਿ ਦਿਓ।
ਭੂਤ ਵਾਲੇ ਬਾਈ ਲੱਗੇ ਤੇ ਅਸੀਂ ਬਾਈ ਸਾਂਝੇ ਘਰ 'ਚ ਬੈਠੇ ਆ। ਅਸੀਂ ਚੱਲੇ ਤੇ ਇੱਧਰ ਨੂੰ, ਅਸੀਂ ਕਿਹਾ ਵੀ 10 ਮਿੰਟ ਰੈਸਟ ਕਰ ਲਈ। ਵਧੀਆ ਬਣਾਇਆ ਵਾ ਪੂਰੀ ਬੈਠਣ ਬੂਠਣ ਨੂੰ। ਉਦਾਂ ਮੈਂ ਦੇਖਿਆ ਬਾਈ ਰੋਡ ਪਰ ਹੈ ਵੀ ਸਾਡੇ ਪਿੰਡ ਦਾ ਉੱਥੇ ਜੇ ਜਾਂਦੇ ਆ ਪਹਿਲਾਂ ਪਾਣੀ ਆਉਂਦਾ ਏ ਕਿ ਡੈਮ ਆਉਂਦਾ, ਡੈਮ ਪਾਰ ਕਰਕੇ ਜਾਣਾ ਪੈਂਦਾ।
ਵਧੀਆ ਬਣਾਇਆ। ਪਿੱਪਲ ਪੁੱਪਲ ਵੀ ਹੈਗੇ। ਡੈਮ
ਦੇਖੋ
ਵਧੀਆ ਬਣਾਇਆ।
ਲੈ ਪੂਰੀ ਚੱਕ ਪੂਰੀ ਯਾਰ। ਇਹਦਾ ਜਿੱਦਣ ਆਪਾਂ ਨਦੀ ਮਾ ਲੈ ਗਏ ਇਹਨੂੰ, ਚੈਨ ਢਿੱਲੀ ਹੋ ਗਈ ਕਿ ਰੇਤੇ 'ਤੇ ਸਲਿੱਪ ਮਾਰ ਕੇ, ਟੱਪੇ ਮਾਰਨੇ ਕਰਕੇ ਨਾ ਸਲਿੱਪ ਹੋ ਜਾਂਦੀ ਹੈ।
ਐਨ ਤਾਂ ਰੇਤੇ ਕਰਕੇ, ਰੇਤੇ ਕਰਕੇ।
ਕਰਾਈਏ ਲੋਟ ਯਾਰ, ਦੇਖੀ ਖੜਕਦੀ ਐ, ਖੜਕਦੀ ਐ ਜਾਂ ਚੱਲਦੀ ਤੈਨੂੰ ਦਿਖਾਉਂਦਾ, ਦੇਖੀ ਡੈਮੋ। ਚੱਲ
ਇਧਰ ਬਾਸੇ ਬਹੁਤ ਆ ਦੇਖ।
ਹਾਂ, ਬਾਂਸ ਹੈਗਾ ਇਹ ਖੇੜੀ ਕੰਨੀ ਨੂੰ ਵੀ ਬਹੁਤ ਹੈ। ਹਰੇ ਖੜਕਦੀ ਨਾ ਹਰੇ ਇਹਦਾ ਕਰਾਉਣਾ ਬਾਈ। ਆ ਸਾਰਾ ਹੀ ਇੰਨਾ ਏਰੀਆ ਹਟ ਗਿਆ ਤੇ ਦੇਖੋ ਇਹ ਦੁਬਾਰਾ ਮਿੱਟੀ ਪਾਈ ਤੀ ਵੀ ਚਲੋ ਨਿਆਣਿਆਂ ਦਾ ਗਰਾਊਂਡ ਵੀ ਬਣ ਗਿਆ, ਉਦਾਂ ਵੀ ਪੱਕਾ ਹੋ ਗਿਆ ਬਾਈ। ਉਰੇ ਡਰ ਲੱਗਦਾ ਤਾਂ ਉਰੇ ਖੜ ਨਹੀਂ ਤਾਂ ਹੁੰਦਾ, ਉਰੇ ਐ ਪਾਣੀ ਚੱਲਦਾ ਸ਼ਰਲੋ ਸ਼ਰਲੋ।
ਆਹ ਕੰਧ ਵੀ ਦੇਖ ਲੈ ਜਿਹੜੀ ਬਚੀ ਦੀ ਜ਼ਿਆਦਾ।
ਹਾਂ, ਉਹ ਟੋਟਾ ਜਿਹਾ ਗਿਰ ਗਿਆ ਤਾਂ ਬਾਈ ਉਹ ਸਾਹਮਣੇ ਕੰਧ ਦਾ ਕੋਲ ਤੇ ਦਿਖਾਉਂਦੇ ਤੁਹਾਨੂੰ। ਬਾਕੀ ਟੋਟਾ ਜਿਹਾ ਬਚ ਗਿਆ ਤਾਂ ਇਹਦੀ ਵੀ ਤਿਆਰੀ ਸੀ ਇਹਨਾਂ ਨੂੰ ਮਹਾਰਾਜ ਦੀ ਕਿਰਪਾ ਕੇ ਪਾਣੀ ਘੱਟ ਲਿਆ। ਉਰੇ ਡਰ ਲੱਗਦਾ ਤਾਂ ਗੂੰਜ ਪੈਂਦੀ ਸੀ, ਦੇਖਿਆ ਵੀ ਉਰੇ ਖਾ।
ਗੂੰਜ ਪੈਂਦੀ ਸੀ ਗੂੰਜ। ਛੱਡਣੀ ਤਾਂ ਨਹੀਂ ਹੁਣ ਵੀ ਨਹੀਂ।
ਹਾਂ ਹਾਂ, ਇਹ ਆਹ ਕੰਧ ਆ ਬਾਈ, ਇਹ ਐਲ ਟਾਈਪ ਤੀ।
ਆਹ ਉਹਦੇ ਤੇੜ ਆਈ ਵੀ ਕੰਧ ਨੂੰ ਕਿੱਥੇ ਗਈ ਵੀ ਆ ਕੰਧ ਤੜਕੇ। ਉਹ ਉੱਥੇ ਤੇ ਦਿਖਾ ਗਿਆ, ਉੱਥੇ ਤੇ ਦਿਖਾ ਗਿਆ।
ਹਾਂ, ਇਹ ਪੂਰੀ ਆਏ ਨੂੰ ਤੀ ਮੂਰੇ ਨੂੰ,
ਹਾਂ ਹਾਂ, ਆਈ ਦੀ ਆਈ ਗੋਲਾਈ।
ਇਹ ਇੱਧਰ ਨੂੰ ਤੀ ਕਿ ਇੱਧਰ ਨੂੰ ਤੀ?
ਹਾਂ, ਇੱਧਰ ਨੂੰ ਆਈ ਗੋਲਾਈ ਦੀ।
ਇਹ ਬਾਈ ਉਰੇ ਤੇ ਆਏ ਨੂੰ ਤੀ ਗਲਾਈ ਮਾ ਇਹ ਟੁੱਟੀ ਆ। ਹੁਣ ਦੇਖੋ ਵੀ ਆਹ ਕੰਧ ਮਾ ਵੀ ਤੇੜ ਪਈ ਵੀ ਆ ਬਾਈ, ਇਹ ਇੱਥੇ ਕਿਸੇ ਟਾਈਮ ਵੀ ਹਿੱਲ ਸਕਦੀ ਹੈ। ਵੈਸੇ ਪੱਥਰ ਪੁੱਥਰ ਲਾਏ ਪੀਚਨ ਪੂਚਨ ਉਹਨਾਂ ਨੇ, ਦੇਖਦੇ ਬਾਕੀ ਕਿਆ ਬਣਦਾ। ਉਹ ਦੇਖੋ ਟਰੈਕਟਰ ਕਿਹੜੇ ਹਿਸਾਬ ਨਾਲ ਆ ਰਹੇ ਬਾਈ। ਹੋਲਾ ਮਹੱਲਾ 2025 ਸ਼੍ਰੀ ਅਨੰਦਪੁਰ ਸਾਹਿਬ ਬਾਈ। ਆਹ ਨਹਿਰ ਆ ਵੀ ਉਹ ਉੱਥੇ ਤੇ ਘੁੰਮ ਕੇ ਇਹਦੇ ਵਿੱਚ ਪਾਣੀ ਪੈ ਗਿਆ ਤਾਂ ਇਹ ਅੰਗਰੇਜ਼ਾਂ ਨੇ ਪੁਲ ਬਣਾਇਆ ਤਾਂ ਕਹਿੰਦੇ
ਇਹ ਬਣਾਇਆ ਤਾਂ ਤੁਰਨੇ ਖਾਤਰ, ਪੰਜਾਬੀਆਂ ਨੇ ਮੋਟਰਸਾਈਕਲ ਬਣਾਇਆ।
ਪੰਜਾਬੀਆਂ ਨੇ ਮੋਟਰਸਾਈਕਲ ਲਾ ਲਿਆ। ਮੋਟਰਸਾਈਕਲ ਕਾਰਨ ਬਾਈ ਤਾਂ ਲਾਉਣ ਦਾ ਵਿੱਚ ਦੇ ਮਿੱਟੀ ਜਗਾਤੀ ਇਹਨਾਂ ਨੇ, ਵਿੱਚ ਪਾਣੀ ਖੜਨ ਲੱਗ ਗਿਆ।
ਆ ਦੇਖੋ, ਆ ਲੋਹੇ ਦੇ ਵਿੱਚ ਐਂਗਲਾਂ ਗੱਡੀਆਂ ਹੋਈਆਂ ਹਲੇ।
ਉਹ ਦੇਖੋ ਬਾਈ ਲਗਾਤਾਰ ਇਹ ਮਿੰਟ ਬਾਅਦ ਟਰੈਕਟਰ ਆ ਰਿਹਾ, ਦੇਖੋ ਹੋਲੇ ਮਹੱਲੇ ਵਾਲਾ ਵੀ।
ਬੱਲਾ ਬੱਲਾ।
ਆਹ ਦੇਖੋ ਪੂਰੀ ਉਹਦੇ ਜਿਗਰੇ ਵਾਲਾ ਬੰਦਾ ਹੀ ਚਲਾ ਸਕਦਾ ਹੈ।
ਹਾਂ,
ਆ ਦੇਖੋ ਡਰਾਈਵਰੀ ਵੀ ਸਾਨੂੰ ਤਾਂ ਬਾਈ ਕੋ ਪਿਆ ਪਿਆ, ਕਿਉਂਕਿ ਅਸੀਂ ਕਈ ਵਾਰ ਕੱਢ ਲਿਆ, ਉੱਪਰਾ ਬੰਦਾ ਥੋੜਾ ਜਿਹਾ ਉਲਝਦਾ ਏ।
ਉਹ ਡਰਦਾ
ਜੈ ਮੇਰੇ ਖਵਾਜੇ ਵੀਰਾ, ਕਰੀ ਕਿਰਪਾ ਸਾਰਿਆਂ ਦੇ। ਆ ਦੇਖੋ ਬਾਈ ਸਾਹਮਣੇ ਆਹ ਰੋਡ ਹੈ ਬਾਈ, ਆ ਟੂਲ ਪਲਾਜ਼ਾ ਹੋ ਗਿਆ ਬੰਦ ਵੀ, ਇੱਥੇ ਨੂੰ ਸੰਗਤ ਇੰਨੀ ਜਾ ਰਹੀ ਪੂਰੀ ਦਿਖਦਾ ਲਗਾਤਾਰ ਇਹ।
ਬਹੁਤ ਬਾਈ, ਭੀੜ ਹੀ ਬਹੁਤ ਆ।
ਪਿੱਛੇ ਅੱਗੇ ਬਾਈ ਟਰੈਕਟਰ ਹੀ ਟਰੈਕਟਰ,
ਆਦੇ ਮੋਟਰਸਾਈਕਲ ਬਾਈ ਝੰਡੇ।
ਇਹ ਬਾਈ ਸ਼ਰਧਾ ਪੂਰੀ ਲੋਕਾਂ ਦੀ।
ਸਹੀ ਗੱਲ ਆ।
ਆਹ ਟੂਲ ਬੰਦ ਹੋ ਲਿਆ ਤਾਂ ਬਾਈ। ਲਓ ਜੀ ਬਾਈ ਪੂਰੀ ਮਿਲ ਗਿਆ ਰਸ ਗੰਨੇ ਦਾ, ਨਜ਼ਾਰਾ ਆ ਗਿਆ ਬਾਈ, ਰਸ ਪੀ ਲਿਆ।
ਯਾਰ ਟਾਇਰ ਜ਼ਿਆਦਾ ਇੱਧਰ। ਹਾਂ,
ਅਸੀਂ ਦੇਖਣੇ ਆਏ ਵੀ ਕਿਆ ਸਿਸਟਮ ਹੈ ਇਧਰਲੀ ਸਾਈਡ ਬਾਈ। ਟਰੈਕਟਰਾਂ ਦੇ ਟਰੈਕਟਰ ਹਾਲੈਂਡ ਜ਼ਿਆਦਾ ਨਾ ਪੂਰੀ ਦੇਖੇ।
ਹਾਲੈਂਡ ਜ਼ਿਆਦਾ 855 ਵੀ ਜਿਹੜਾ 85 ਵੀ ਹੋਵੇ।
ਲੈ ਵੀ ਪੂਰੀ ਪੁਰਾਣਾ ਤੇਰਾ, ਤੇਰੇ ਵਾਲੇ ਨਾਲ ਦਾ ਪੁਰਾਣਾ 9-16 ਦੇ ਟਾਇਰ ਪਵਾਏ ਵੇ ਮੂਹਰੇ।
ਹਾਂ, ਇਹ ਵੀ ਬਾਈ ਟਰੈਕਟਰ 9 16 ਦੇ ਬਾਈ ਨੇ ਯਾਰ।
ਚੱਲ ਆ ਕਿਹੜਾ ਹੈ?
855।
855। ਲੋ ਜੀ ਬਾਈ, ਕਹਿੰਦਾ ਮਿੱਤਰਾਂ ਨੇ ਮੁੱਛ ਰੱਖੀ ਐ।
ਚੱਲ ਲੈ ਹੁਣ ਚੁੱਪ ਕਰ ਗਿਆ। ਉਹ ਚੱਲ
ਜਿਹੜੇ ਕਿੰਨੀਆਂ ਕ ਮੰਜ਼ਿਲਾਂ ਏ?
ਚਾਰ ਮੰਜ਼ਿਲ ਜਾ ਰਹਾ ਹੈ ਜੀ। ਵਜਾ ਕੇ ਆਈ ਅੱਜ।
ਉਹ ਬਾਈ ਠੰਡ ਲੱਗਦੀ ਜੂ ਜੀ, ਉੱਪਰ ਜਾਈ ਜਾਂਦੇ, ਪਤਾ ਨਹੀਂ ਕਿਆ ਲਾਇਆ ਉੱਪਰ।
ਦੇਖ ਉਹ ਉੱਪਰ ਦੇਖ ਕੇ ਆਉਂਦੇ ਅੱਜ, ਅੱਜ ਖੋਜ ਕੱਢ ਕੇ ਆਉਂਦੇ ਆ।
ਹਾਂ ਆਹ ਲੈ ਬਹੁਤ ਮਾਲ ਲੱਖ ਹੋ ਜਾਣਾ ਜੱਗੇ,
ਅਸੀਂ ਰਸਤੇ ਮੈਂ ਬੋਰੀ ਦੇਤੀ ਦਾਦਾ ਇਹਨੇ।
ਥੱਕ ਗਿਆ ਉਹ।
ਵਾਹ ਬਰਫ ਜਮੀ ਵੀ ਆ।
ਲੈ ਭਾਈ ਸਿਰੇ ਹੀ ਆ ਗਏ ਹੁਣ ਤਾਂ ਦੇਖਣ ਉੱਪਰ। ਵਾਹ ਜੀ ਵਾਹ, ਪੱਖੇ ਚੱਲਦੇ ਜੱਗੇ।
ਥੱਲੇ ਨੂੰ ਹਵਾ ਭੇਜਦੇ ਆ, ਡਰ ਲੱਗਦਾ ਥੱਲੇ ਦੇਖੇ ਤੇ
ਆ ਬਰਫ਼ ਜੰਮੀ ਵੀ ਹੈ,
ਲੈ ਇਹਨਾਂ ਨੇ ਥੱਲੇ ਹਵਾ ਭੇਜੀ ਜਾਂਦੀ।
ਇਹ ਬਰਫ਼ ਹੈ ਪੱਖਿਆਂ ਨੇ। ਬਾਈ ਪਹਿਲੀ ਵਾਰ ਆਲੂ ਸਟੋਰ ਦੇਖਿਆ ਉੱਪਰ ਚੜ ਕੇ ਸਿਰੇ,
ਆਹ ਲਾਏ ਵੇ ਆਹ
ਹੇਠਾਂ ਹੇਠਾਂ ਹਵਾ ਮਾਰਦੇ ਆ
ਥੱਲੇ ਸਭ ਤੋਂ ਥੱਲੇ ਮੰਜ਼ਿਲ ਹਵਾ ਭੇਜਦੇ ਆ।
ਸਿਰੇ ਪਰ ਲੈਂਟਰ ਆ, ਬਾਕੀ ਬਾਲੇ ਆ ਪੱਟੀਆਂ।
ਗਰਮੀ ਚ ਉਰੇ ਆ ਜਾਵੇ, ਉਰੇ ਮੰਜਾ ਲਿਆਵੇ ਇੱਕ ਤਾਂ ਆਪਣੇ ਰਜਾਈ ਲਿਆਵੇ ਜਾਂ ਜੀਰੀ ਲਾਉਂਦੇ ਆ।
ਨਾ ਪੈ ਨਹੀਂ ਸਕਦਾ, ਪੈ ਨਹੀਂ ਸਕਦਾ। ਚੱਲ ਚੱਲੀ। ਲਓ ਜੀ ਬਾਈ, ਆਹ ਮਸ਼ੀਨ ਆ ਜਿਹੜੀ ਆਲੂ ਲੋਡ ਕਰਦੀ ਆ। ਜੱਗੇ ਕਿਆ ਕਰਦੀ ਇਹ?
ਉਹਦਾ ਹੈਗੇ ਆ ਕੁੰਡੀ 'ਚ ਕੁੱਟ ਕੇ ਖਾਣੇ ਵਾਲੇ।
ਕੁੰਡੀ 'ਚ ਕੁੱਟ ਕੇ ਖਾਣੇ ਵਾਲੀ।
ਹਾਂ,
ਇਹ 'ਚ ਬਾਈ ਆਲੂ ਟਰਾਲਾ ਪੈ ਜਾਂਦਾ, ਇਹ ਬੀਜ ਕੱਢਦੀ ਐ।
ਆਹ ਹੈਗੇ ਉਬਾਲ ਕੇ ਖਾਣੇ ਵਾਲੇ।
ਹਰੇਕ ਅਲੱਗ-ਅਲੱਗ ਆਈਟਮ ਕੱਢਦੀ ਹੈ ਬਾਈ ਇਹ। ਮੋਟਾ ਆ, ਪਤਲਾ ਹੋ ਗਿਆ, ਉਹ ਤੇ ਪਤਲਾ ਫੁੱਲ ਸਾਈਜ਼। ਜੱਗੇ ਤਾਂ ਬਹੁਤ ਮਹਿੰਗੀ ਹੋਣੀ ਮਸ਼ੀਨ ਆ।
ਹਾਂ, ਚਲਾਉਂਦਾ ਇਹਨੂੰ ਛੋਟਾ ਜੀ ਬੰਬੂ ਕਾਟ ਆਇਆ ਦੇਖੋ
ਆ ਦੇਖੋ ਭਾਈ, ਫੁੱਲ ਸਾਈਜ਼ ਕੱਢਿਆ ਆਲੂ। ਕਿਹੜਾ ਬੰਬੂ ਘਾਟ ਚਲਾਉਂਦਾ ਇਹਨੂੰ?
140 HP ਦਾ ਇੰਜਨ।
ਲੈ ਫੇਰ ਛੋਟਾ ਬੰਬੂ ਘਾਟ ਆ ਲੈ। ਅੱਛਾ ਚੱਲਦੀ ਇਹਦੇ ਸਾਰੀ ਐ।
ਹੋਰ
ਇਹਦਾ ਪੀਟਰ ਇੰਜਣ ਆਪਣੇ ਘਰ ਵਾਲੇ ਨਾਲ ਦਾ।
ਉਹਦੇ ਨਾਲ ਵੀ ਛੋਟਾ ਸਾਡੇ ਵਾਲਾ ਨਾਲ ਵੀ ਐਡਾ ਜਗੜ ਜਲੂ ਇਹੀ ਘਮਾਈ ਜਾਂਦੀ ਆ।
ਉਹ ਪਰ ਆਏ ਐ ਚ ਕਿਹੜੇ ਵਜੇ ਨਾ, ਉਹ ਆਪੇ ਗਿਰੀ ਜਾਂਦੇ ਹਿੱਲ ਹਿੱਲ ਕੇ।
ਜ਼ੋਰ ਜ਼ੋਰ ਨਹੀਂ ਲੱਗਦਾ। ਪਰ ਚੀਜ਼ ਵਧੀਆ ਕੰਮ ਨੇ ਵੇਖਦੀ ਆ।
ਕੰਮ ਨਿਬੇੜਦੀ ਆ ਬਾਈ, ਸੈਂਪਲ ਕੱਢਦੇ ਨਹੀਂ ਛੋਟਾ ਬੜਾ ਸਾਰੇ।
ਮਿੱਟੀ ਮੁੱਟੀ ਝਾੜ ਦਿੰਦੀ ਸਾਰੀ।
ਫੇਰ ਤਾਂ ਇਹਦੇ ਚ ਕਿ ਉਹ ਹੋਣੀ ਹੈ ਜਿਕਣਾ ਫੀਸ ਜੇ ਕਰਾਉਣੇ ਕਿਸੇ ਨੇ।
ਹਾਂ, ਇਹਦੇ ਲੱਗ ਪੈਸੇ ਬੋਰੀਆਂ ਦੇ ਪੈਸੇ ਆ।
ਆ ਦੇਖੋ ਬਾਈ ਆਲੂ ਕਿਹੜੇ ਹਿਸਾਬ ਨਾਲ ਪਿਆ ਏ, ਗੰਜ ਲੱਗੀ ਪਈ ਆ। ਮੈਂ ਕਹਿੰਦਾ ਆਲੂ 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 ਆਲੂ, ਟਰਾਲੇ ਟਰਾਲੇ ਸਾਰੇ। ਇਹ ਜੱਗੇ ਜਿਹੜੇ। ਲਓ ਜੀ ਬਾਈ, ਬਾਹਰੇ ਲਾਈਨਾਂ ਲੱਗ ਗਈਆਂ। ਜੱਗੇ ਯਾਰ, ਜੇ ਅਸੀਂ ਆਹ ਟਰੈਕਟਰ ਲੈ ਲਈਏ ਦੇਖਤਾ, ਇੱਕ ਕਹਿੰਦਾ ਕਿ ਛੋਟਾ ਜਿਹਾ ਤਾਂ।
ਨਹੀਂ ਛੋਟ ਨਹੀਂ, ਠੀਕ ਹੈ ਯਾਰ, ਬਹੁਤ ਪਾਵਰ ਹੈ ਇਹਦੀ, ਕਿਤੇ ਪਾਵਰ ਦਾ ਕੋਈ ਹਿਸਾਬ ਆ।
ਹਾਂ, ਪ੍ਰੋਡਕਸ਼ਨ ਹੈਗੀ ਆ।
ਬਹੁਤ ਕਾਮਯਾਬ ਇੰਜਣ ਹੈ ਜੀ ਸੌ ਦਾ।
ਹਾਂ, ਤੇਲ ਖਰਚਾ,
ਤੇਲ ਖਰਚਾ ਵੀ ਘੱਟ ਹੋਊ ਬਹੁਤ।
ਸਪੀਡਾਂ
ਪ੍ਰੋਡਕਸ਼ਨ ਛੋਟੀਆਂ ਇਹਦੀਆਂ।
ਯਾਰ ਲੋ ਮੀਡੀਅਮ ਹਾਈ ਹੈ ਵੀ 7 ਫੁੱਟਾ।
ਆਉਂਦੇ ਤਾਂ ਸਾਰੇ ਲੋਕ ਹੀ ਆ ਜਮਾ ਸੇਮ ਚੀਜ਼ ਆ, ਸਾਰਾ ਕੁਝ ਵਧੀਆ ਚੀਜ਼ ਆ।
ਮੈਂ ਕਹਿੰਦਾ ਇਹੋ ਜਿਹਾ ਦੇਖ ਲਈਏ ਝੂਟਾ, ਪਰ ਛੋਟਾ ਜ਼ਿਆਦਾ, ਪਰ ਤੇਲ ਖਰਚਾ ਵੀ ਜਾਇਜ਼ ਹੋਊਗਾ।
ਹੈਪੀ ਭਾਈ ਨੇ ਫੋਟੋ ਪਾਈ ਮੈਨੂੰ 18 ਮਾਡਲ 24 ਮਾਡਲ ਮੋਰਿੰਡੇ ਖੜਾ ਸਪੈਸ਼ਲ ਐਡੀਸ਼ਨ 24 ਮਾਡਲ ਸਿਰਫ।
ਹਾਂ, ਬੱਲੇ ਬੱਲੇ ਬਾਈ, ਕਿਹੜੇ ਹਿਸਾਬ ਨਾਲ ਆਲੂ ਜਮਾ ਹੁੰਦਾ ਏ।
ਇਹ ਫੋਨ ਕਰੀ ਜਾਂਦੇ ਆ ਮੈਨੂੰ ਭਾਈ। ਅੱਜ ਬਾਈ ਦੇ ਲੁਧਿਆਣੇ ਦੇ ਫੋਨ ਆਇਆ, ਕੱਲ ਆਇਆ ਬਾਈ, ਕਹਿੰਦਾ ਵੀਡੀਓ ਨਹੀਂ ਆ ਰਹੀਆਂ ਚੈਨਲ ਤੇ, 3 ਦਿਨ ਹੋ ਗਏ।
ਕਿਆ ਕਹਿੰਦਾ? ਹਾਂ,
ਮੈਂ ਕਿਹਾ ਚੈਨਲ ਹੀ ਬੰਦ ਕਰਤਾ YouTube ਨੇ।
ਬਹਿਨ ਹੋ ਗਿਆ।
ਵੀ ਹੁਣ ਨਵੇਂ ਦੇ ਬਾਈ ਨੂੰ ਨਾਂ ਦੱਸਿਆ ਵੀ Aman Mahal New ਆ, ਤਾਂ ਕਹਿੰਦਾ ਬਾਈ ਯਾਰ ਮੈਂ 3 ਦਿਨ ਹੋ ਗਏ, ਕਹਿੰਦਾ ਤੈਨੂੰ ਫੋਨ ਕਰਿਆ ਫੇਰ ਵੀ ਵੀਡੀਓ ਕਿੱਥੇ ਗਈਆਂ।
ਬਾਕੀ ਕੋਈ ਨਹੀਂ ਬਾਈ, ਕੋਈ ਬਾਬਾ ਧਿਆਨ ਦੇ YouTube ਵਾਲੇ ਵਾਸਤੇ।
ਹਾਂ, ਕੋਈ ਲਿਆਉਂਦੇ ਬਾਬਾ ਫੜ ਕੇ ਜਿਹੜਾ ਚੈਨਲ ਛਡਾ ਦੇਵੇ ਸਾਡਾ, ਜਾ ਕੇ ਆਉਂਦੇ ਆ
ਅਮਰੀਕਾ ਹੀ ਜਾਣਾ ਪੈਣਾ ਜੇ ਕਿ ਵੀਜ਼ਾ ਲਵਾ ਕੇ।
ਅਮਰੀਕਾ। ਅਮਰੀਕਾ ਦਾ ਫਿਰ ਔਖੇ ਭਾਰੇ ਹੋ ਜਾਣਾ ਜੀ ਜਾ ਕੇ। ਅਸੀਂ ਕਹਿੰਦਾ ਬੰਦ ਕਾਹਤੇ ਕਰਿਆ ਸਾਡਾ ਚੈਨਲ।
ਬਾਈ ਆਹ ਵੀ ਕੰਮ ਲੋਟ ਆ, ਉੱਪਰ ਕੋਠੀ ਥੱਲੇ ਸਟੋਰ। ਬਾਈ ਵੱਟ ਕੱਢੇ ਪਏ ਆ ਦੇਖੋ। ਜੱਗੇ ਨੇ ਟਰੈਕਟਰ ਇਹੀ ਜਗ੍ਹਾ ਵਾੜਿਆ, ਮੈਂ ਹੈਰਾਨ ਰਹਿ ਗਿਆ ਦੇਖ ਕੇ।
ਆ ਦੇਖ ਤੂੰ।
ਉਹ ਆ ਵੀ C2 ਖੜਾ ਜੱਗੇ। ਸੀ ਨਾ ਨਾ, ਹਾਂ ਸਪੈਸ਼ਲ ਐਡੀਸ਼ਨ ਹੈ ਇਹ।
ਨਹੀਂ, ਉਹ ਤਾਂ ਸਪੈਸ਼ਲ ਐਡੀਸ਼ਨ ਆ। ਆਹ ਦੇਖ ਤੂੰ, ਬੰਬੂ ਘੱਟ, ਦੋ ਸਿਲੰਡਰ ਨਾਲੇ ਤੇਲ ਖਰਚਾ ਜਮਾਂ ਹੀ ਘੱਟ।
ਨਹੀਂ ਦੇਖੀ, ਇਹਦੇ ਵੀ ਐਕਸ਼ਨ ਆਊਟ ਹੀ ਹੈ, C2 ਜਿੱਡੀ ਹੈਗਾ, ਫਰਕ ਹੈ। ਨਹੀਂ ਸੇਮ ਹੈ ਯਾਰ।
ਸੇਵੇਂ ਆ, ਸੇਵੇਂ ਆ।
ਹੈਂ,
ਇਹਨੂੰ ਜੈਕ ਲੱਗਿਆ ਹੋਇਆ ਬਸ, ਉਹਨੂੰ ਜੈਕ ਨਹੀਂ।
ਇਹਨੂੰ ਇੱਕ 16 ਦੇ ਟਾਇਰ ਆ ਗਏ, ਇੱਕ ਜੈਕ ਆ ਗਿਆ। ਉਹ
ਤੇ ਟਰਬੋ ਵੀ ਲੱਗੀ ਹੋ ਗਿਆ, ਤਾਂ ਹੀ ਇਹ ਇੰਨਾ ਰੰਗ ਲਾਇਆ
ਹਾਂ ਐਡੀਸ਼ਨ ਹੈ, ਦੇਖ ਤਾਂ।
ਹੈਗੀ ਆ। ਪਰ ਉਹ ਪੱਤਰਾ ਜਿਹਾ ਲਵਾਉਣਾ ਚਾਹੀਦਾ, ਮੈਂ ਖਾਸੇ ਟਰੈਕਟਰਾਂ ਦੇਖਿਆ ਲੋਹੇ ਦਾ ਗਾਰਡ ਲਵਾਉਣਾ ਚਾਹੀਦਾ।
ਲਾਉਣਾ ਤਾਂ ਲਵਾ ਦਿੰਦੇ ਆ।
ਹਾਂ, ਫਿਰ ਇਹ ਨਹੀਂ ਹੁੰਦਾ, ਗਰਮ ਨਹੀਂ ਹੁੰਦੀ। ਵਾਹ ਜੀ ਵਾਹ।
ਇੱਧਰ ਨੂੰ ਤਾਂ ਪਹਿਲੀ ਵਾਰ ਆਇਆ ਮੈਂ ਢੇਰ। ਬਾਈ ਆਪਣੇ ਗੁੱਜਰ ਵੀਰ ਇੱਧਰ, ਮੈਂ ਕਹਿੰਦਾ 100 100 ਮੈਂ ਸੁਣੀ ਜੱਗੇ,
ਮੈਂ ਉਹਦਾ 300 ਹੋਣੀ ਆ।
300 ਹੀ ਹੋਣੀ ਆ।
8 ਦਾ ਨਾ 300, ਇੰਨੇ ਕੀ ਜਗ੍ਹਾ ਤੇ ਆ 3000, ਮੈਂ ਸੋਣੀ 4000, ਇੰਨੀ ਕੀ ਤੱਕੀ ਜੀ ਚ।
ਸਹੀ ਗੱਲ ਆ ਬਾਈ। ਆ ਗੱਠਾ ਰੱਖੀ ਪਏ ਇਹਨਾਂ ਨੇ ਲੈ ਕੇ, ਜਦ ਕਹਿੰਦੇ ਤੇ ਗੱਠਾ ਕੇ ਕੰਮ ਹੋਣੀ ਆ ਪਰਾਲੀ।
ਹੁਣ ਲਾਇਆ ਬਾਟਾ।
ਹੁਣ ਲਾਇਆ, ਹੁਣ ਚੱਲੂ ਕੰਮ। ਆ ਦੇਖੋ ਮੈਂ ਤੇ ਮੈਂ
ਕਣਕ ਪੱਕ ਗਈ ਓਏ, ਕਣਕ ਪੱਕ ਗਈ।
ਪੱਕ ਗਈ, ਲਿਆ ਕੇ ਪੈਨ ਚਲਾਈਏ। ਅੜੰਬਾ ਚੱਲੂ ਰੇ,
ਹੋਰ ਹੋ ਗਈ ਪੂਰੀ ਅਗੇਤੀ ਹੋਣੀ ਬਾਈ ਬਹੁਤੀ।
ਹਾਂ ਅੜੰਬਾ ਚੱਲੂ। ਜੱਗੇ ਕੱਖਾਂ ਆਏ ਆਉਂਦੇ ਫੇ ਟਰਾਲੇ ਭਰ ਕੇ।
ਹਾਂ, ਬਰਸੀਨ ਬਰਸੂਨ ਕਣਕ ਕੁਣਕ ਲਈ ਜਾਂਦੇ ਆ।
ਲੈ ਇੱਕ ਫੋਨ ਮਾ ਜ਼ਿਆਦਾ ਫਿੱਕਾ ਲੱਗਦਾ, ਫੋਨ ਮਾ ਰੰਗ ਫਿੱਕਾ ਲੱਗਦਾ, ਦੇਖਣੇ ਨੂੰ ਗੂੜਾ ਲੱਗਦਾ ਦੇਖ।
ਹੈਂ,
ਹਨਾ, ਪਤਾ ਨਹੀਂ ਕੀ ਗੱਲ।
ਇਹ ਕੀ ਚੱਕਰ ਆ? ਫੋਨ ਤੇ ਕਾਲਾ ਦੇਖਦਾ, ਹੁਣ ਦੁੱਧ ਵਰਗਾ ਹੁੰਦਾ।
ਹਾਂ ਉਹੀ ਤੇ ਗੱਲ ਹੈ ਬਾਈ। ਬਿੰਦੂ ਇੱਕ ਕੋਟ ਹੋਰ ਲੱਗਣਾ ਏ, ਫੋਨ ਸਹੀ ਨਹੀਂ ਦਿਖਾ ਰਿਹਾ ਬਾਈ। ਆਹ ਸਿੰਗਲ ਹੈ ਹੇਠਾਂ, ਉਹ ਉੱਪਰ ਡਬਲ ਹੈ। ਆਹ ਸਾਰੀ ਕੰਧ ਡਬਲ ਹੋ ਗਈ। ਇਹ ਕਹਿੰਦਾ ਵੀ ਪਾਣੀ ਲੱਗਿਆ ਪਿਆ 2 ਘੰਟੇ ਤੱਕ ਦੇਖੀ। ਮੈਂ ਕਹਿੰਦਾ 2 ਦਿਨ ਤੱਕ ਦੇਖ ਜੂਗਾ, ਫੇਰ ਵਧੀਆ ਲੱਗੂਗਾ। ਹਾਂ ਵਾ ਠੀਕ ਆ। ਬਿੰਦੂ, ਜਿਹੜੇ ਆਪਾਂ ਕਬੂਤਰ ਰੱਖਦੇ ਆ ਉਹਨਾਂ ਰੰਗਾਂ ਤੇ ਲਾਉਂਦੇ ਆ। ਅੱਛਾ।
ਜੇ ਕਿਸੇ ਨੇ ਹੋਰ ਲਾ ਲਿਆ ਹੋਵੇ।
ਨਹੀਂ, ਸਾਨੂੰ ਤਾਂ ਦਿਖਦਾ ਨਹੀਂ ਹੈਗਾ ਉੜਦਾ ਵੀ ਕਿਹੜਾ ਰੰਗ ਉੱਪਰ। ਹਾਂ ਤਾਂ ਕਬੂਤਰ ਦੇਖਦਾ, ਰੰਗ ਤਾਂ ਦਿਖਦਾ ਹੀ ਨਹੀਂ, ਤੁਹਾਨੂੰ ਦਿਖ ਜਾਂਦਾ।
ਹੁਣ YouTube ਦਾ ਤੂੰ ਫੇਮਸ ਬੰਦਾ ਏ, ਤੈਨੂੰ ਹਰੇਕ ਚੀਜ਼ ਦਾ ਪਤਾ ਵੀ ਇੱਥੇ ਇਹ ਹੋਣਾ, ਇੱਥੇ ਇਹ ਹੋਣਾ, ਇੱਥੇ ਐ ਹੋਣਾ।
ਹਾਂ। ਨਹੀਂ, ਨਿਗਾਹ ਵਾਲਾ ਕੰਮ ਔਖਾ ਹੈ। ਜੇ ਕਿ ਦੇ ਲੈ ਇਹ ਕਿੰਨੀ ਉੱਚੀ ਕਬੂਤਰ।
ਪੂਰੀ
ਹਾਂ,
ਉਹ ਤਾਰੇ ਕੋਲ ਦੱਸ ਦਿੰਦਾ, ਉਹ ਮੇਰਾ ਕਬੂਤਰ ਆ ਦੇਖਦਾ ਪੂਰੀ ਦੀ ਨਿਗਾਹ ਵਾਸਤੇ ਆ।
ਇਹੀ ਤਾਂ ਬਾਈ ਕਲਾ ਹੈ ਜਿਹੜੇ ਕਬੂਤਰਬਾਜ਼ ਹੈ ਵੀ ਇਹਨਾਂ ਦੀ ਨਿਗਾਹ ਜ਼ਿਆਦਾ ਹੁੰਦੀ ਹੈ, ਇਹਨਾਂ ਵਾਸਤੇ ਐਨਕ ਨਹੀਂ ਬਣੀ ਹੈਗੀ। ਬੱਸ ਕਰ ਹੁਣ।
ਦੋ ਬੋਲੀ ਰਹਿ ਗਈਆਂ।
ਅਮਨੇ ਮੜੌਲੀ ਬਾਜੀ ਹੋਣੀ ਹੈ ਟਰੈਕਟਰ ਦੀ, ਇਨਾਮ 'ਚ ਟਰੈਕਟਰ ਆ, ਪੰਜ ਬਾਜੀ ਕਰਾਉਣੀ, ਸਕੂਟਰੀਆਂ ਪੰਜ ਚਾਰ ਸਕੂਟਰੀਆਂ ਰੱਖੀਆਂ ਮੈਂ, ਇੱਕ ਟਰੈਕਟਰ ਰੱਖਿਆ ਹੋਇਆ ਮੜੌਲੀ, ਉਹ ਚੱਲਾਂਗੇ, ਠੀਕ ਨੇ?
ਅੱਛਾ। ਹਾਂ। ਬਾਲਾ ਬਾ ਠੀਕ ਹੈ। ਮੜੌਲੀ ਹਟਦਾ ਹੈ, ਗਰਮੀ ਚ ਹੁੰਦੀਆਂ।
ਮਈ ਵਿੱਚ ਆ, ਮਈ ਵਿੱਚ ਆ। ਹਾਂ, 11,000 ਰੁਪਏ ਐਂਟਰੀ ਆ ਉੱਥੇ।
ਜਗ੍ਹਾ ਕੀਲੇ ਕਾਹਤੇ ਇੰਨੇ ਕੱਟਤੇ ਕਚੋਲੇ ਟੰਗਣੇ ਨੂੰ?
ਆਸਰਾ ਟੰਗਿਆ ਹੁੰਦਾ।
ਚੱਲ ਜੇ ਕਿ ਛੱਡਿਆ ਮੈਨੂੰ।
ਚੱਲ ਇੱਕ ਬੋਲੀ ਰਹਿ ਗਈ।
ਲੋ ਜੀ ਬਾਈ, ਚੂਹੇ ਨੇ ਮਾਰਤਾ ਨਾਸ ਕਣਕਾਂ ਦਾ। ਪਾਣੀ ਲਾਉਣ ਲੱਗੇ ਤੇ ਪਾਣੀ ਤੇ ਬਾਹਰਵਾਂ ਪਤਾ ਲੱਗਿਆ ਵੀ ਬਾਈ ਵਿੱਚ ਤੱਗੀਆਂ ਪਾਈਆਂ ਪਏ। ਦੇਖੋ ਆਪਣਾ ਬਾਈ ਧਿਆਨ ਕਰ ਲਓ ਕਣਕ ਕੰਨੀ, ਜਿੱਥੇ ਜਿੱਥੇ ਚੂਹਾ ਆਇਆ ਬਾਈ ਉਹਨੇ ਕਣਕ 'ਚ ਤੱਗੀਆਂ ਪਾਤੀਆਂ। ਤਿੰਨ ਚਾਰ ਫਾਂਟਾਂ ਹੀ ਘੁੰਮ ਕੇ ਦੇਖੀਆਂ ਬਾਈ, ਮਿੱਟੀ ਪਲਟਾ ਕੇ ਸੱਟਤੀ, ਚੂਹਾ ਤਾਂ ਮਿਲਿਆ ਨਹੀਂ ਹੈਗਾ। ਆਹ ਦੇਖੋ ਇੱਧਰ ਨੂੰ ਵੀ ਬਾਈ ਚੂਹੇ ਨੇ ਨਾਸ ਮਾਰਤਾ। ਲੈ ਜਿੱਧਰ ਨੂੰ ਵੀ ਦੇਖਦੇ ਪੜਾਂਗਾ ਕਰ ਕਰ ਸਿੱਟੀ ਜਾਂਦਾ ਮਿੱਟੀ ਉੱਚੀ ਨੀਵੀਂ, ਸਾਰੀ ਕਣਕ 'ਚ ਆਹੀ ਹਾਲ ਆ ਬਾਈ, ਤੱਗੀਆਂ ਪਾ ਛੱਡੀਆਂ। ਲੋ ਜੀ ਬਾਈ, ਪਾਣੀ ਵੀ ਛੱਡਿਆ ਪਿਆ ਏ ਤੇ ਹਵਾ ਵੀ ਤੰਗ ਕਰਦੀ ਐ। 1-2 ਵਜੇ ਤੇ ਆ ਜਾਂਦੀ ਬਾਈ, ਫਿਰ ਲਗਾਤਾਰ ਹੀ ਚੱਲੀ ਜਾਂਦੀ ਐ। ਅੱਜ ਕੱਲ੍ਹ ਬਾਈ ਲਾਈਟ ਭੱਜ ਗਈ 2 ਵਜੇ, ਅੱਜ ਤਾਂ ਹੈਗੀ ਆ। ਤਕਰੀਬਨ ਆਪਣੇ ਤਿੰਨ ਕਿਆਰੇ ਭਰ ਗਏ ਬਾਈ, ਤਿੰਨ ਰਹਿ ਗਏ, ਚੌਥੇ ਨੂੰ ਛੱਡਿਆ ਪਿਆ ਪਾਣੀ। ਬਾਕੀ ਬਾਈ 40-45 ਮਿੰਟ ਲੱਗਦੇ ਇੱਕ ਕਿਆਰਾ ਭਰਨੇ ਨੂੰ। ਕਿਆਰੇ ਬਣਾਏ ਪਏ ਬੜੇ ਆਪਾਂ ਨੇ, 40-45 ਮਿੰਟ ਦੇ ਵਿੱਚ ਫਿਰ ਕਿਆਰਾ ਭਰ ਜਾਂਦਾ ਹੈ। ਮੋਟਰ ਛੱਡ ਕੇ ਬਾਈ ਇੱਧਰ ਨੂੰ ਆ ਜਾਂਦੀ ਹੈ, ਕਿਉਂਕਿ ਜਿਹੜੇ ਪਹਿਲੇ ਭਰ ਸਰ ਕਿਆਰੇ ਤੇ ਉਹਨਾਂ ਨੂੰ ਦੇਖਣੇ ਵੀ ਟਰੈਕਟਰ ਵਾਲੇ ਸਾਈਡਾਂ ਨੂੰ ਪਾਣੀ ਪਾਉਂਦੇ ਖੱਡਾ ਖੁੱਡਾ। ਜਿਹੜੇ ਇੱਧਰ ਨੂੰ ਆਈ ਜਾਂਦੇ ਬਾਈ, ਫਿਰ ਉੱਥੇ ਦੇਖਣ ਦੀ ਲੋੜ ਨਹੀਂ ਹੈਗੀ ਵੀ ਟਾਈਮ ਜਿਹਾ ਲਾ ਕੇ ਚਲੇ ਜਾਈਦਾ ਬਾਈ। ਹਵਾ ਨੇ ਆਹ ਟਾਈਮ ਫੁੱਲ ਹਵਾ ਆ ਜਾਂਦੀ ਹੈ, ਇਹਦੇ ਕਰਕੇ ਡਰ ਲੱਗਦਾ ਪਾਣੀ ਲਾਉਣ ਤੇ। ਬਾਕੀ ਚਲੋ ਦੇਖਦੇ ਆ ਕਿਆ ਬਣਦਾ। ਪਾਣੀ ਤਾਂ ਲਾਉਣਾ ਜ਼ਰੂਰੀ ਤਾਂ ਬਾਈ, ਕਣਕਾਂ ਮੰਗਦੀ ਇਹਦੀਆਂ ਮਾੜੀ ਮੋਟੀ। ਚੱਲ ਹਵਾ ਇਹ ਕਹਿੰਦੀ ਵੀ ਕੁਛ ਨਹੀਂ, ਵੈਸੇ ਚੱਲਦੀ ਸੋਹਣੀ ਹੈ। ਦੇਖਦੇ ਕਿਆ ਬਣਦਾ। ਛੱਡਿਆ ਵਾ ਪਾਣੀ, ਇੱਧਰ ਚੱਲਦੀ ਮੋਟਰ। ਲਓ ਜੀ ਬਾਈ, ਕਿਆਰਾ ਇੱਕ ਰਹਿ ਗਿਆ ਭਰਨੇ ਨੂੰ, ਬਾਕੀ ਭਰ ਗਏ। ਹਵਾ ਚੱਲ ਰਹੀ ਆ ਹਲੇ ਵੀ ਬਾਈ, ਦੇਖੋ ਕਣਕ ਖਾਂਦੀ ਝੋਲੇ। ਬਾਕੀ ਉਹ ਸਾਹਮਣੇ ਸਫੈਦੇ ਵੀ ਬਾਈ ਦੇਖੋ ਮਾੜੇ ਮਾੜੇ ਬੁੱਲੇ ਜਿਹੇ ਆਉਂਦੇ ਹਵਾ ਦੇ। ਆਹ ਦੇਖੋ।